ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਬਹੁਤ ਹੀ ਸੋਹਣਾ ਜਿਹਾ ਨੈਕ ਡਿਜ਼ਾਈਨ, ਬਹੁਤ ਹੀ ਪਿਆਰਾ ਜਿਹਾ ਜਿਹੜਾ ਨੈਕ ਡਿਜ਼ਾਈਨ ਹੈ, ਉਹ ਅੱਜ ਤੁਹਾਨੂੰ ਇਸ ਵੀਡੀਓ 'ਚ ਬਣਾਵਾਂਗੇ। ਇਹਨੂੰ ਬਣਾਉਣ ਲਈ ਇੰਨੀ ਕੁ ਜ਼ਿਆਦਾ ਮਿਹਨਤ ਲੱਗੀ ਹੈ ਜੀ। ਦੋ ਸ਼ਰਟਾਂ ਦੇ ਉੱਪਰ ਆਪਾਂ ਸੇਮ ਡਿਜ਼ਾਈਨ ਕੀਤਾ ਸੀਗਾ।
ਇਹ ਸੀ ਜੀ ਆਪਣਾ ਡਿਜ਼ਾਈਨ ਜਿਹੜਾ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਬਹੁਤ ਆਸਾਨ ਢੰਗ ਨਾਲ ਦੱਸਿਆ ਜਾਊਗਾ ਜੀ ਸਾਰਾ। ਪਹਿਲਾਂ ਆਪਾਂ ਕੀ ਕਰਨਾ, ਪੇਸਟ ਪੇਪਰ ਲੈਣਾ। ਪੇਸਟ ਪੇਪਰ ਦੀ ਲੰਬਾਈ ਕਿੰਨੀ ਹੋਊਗੀ ਜੀ? ਸਾਢੇ ਗਿਆਰਾਂ ਇੰਚ ਦੀ ਇਹਦੀ ਲੰਬਾਈ ਹੋਊਗੀ। ਜੇ ਡਬਲ ਕਰਕੇ ਮਿਣੀਏ ਤਾਂ ਛੇ ਇੰਚ ਦੀ ਚੌੜਾਈ ਹੋਊਗੀ, ਜੇ ਖੋਲ ਕੇ ਮਿਣੀਏ ਤਾਂ ਬਾਰਾਂ ਇੰਚ ਦੀ ਚੌੜਾਈ ਹੋਊਗੀ। ਠੀਕ ਹੈ ਜੀ, ਇਹ ਚੀਜ਼ ਆਪਾਂ ਪੇਸਟ ਪੇਪਰ ਤੇ ਬਣਾਉਣੀ ਹੈ ਤੇ ਨੀਚੇ ਰਾਊਂਡ ਸ਼ੇਪ 'ਚ ਇਹਨੂੰ ਕੱਟ ਕਰ ਲੈਣਾ। ਇੱਕ ਵਿੱਚ ਇਹਦੇ ਸੈਂਟਰ 'ਚ ਨੈਕ ਬਣੂਗਾ, ਜਿਹੜਾ ਆਪਣਾ ਤਿਆਰ ਨੈਕ ਹੁੰਦਾ ਉਹ ਬਣੂਗਾ। ਦੇਖੋ, ਆਪਾਂ ਇਹਨੂੰ ਪੇਸਟ ਪੇਪਰ ਨੂੰ ਜਿਹੜਾ ਪੇਸਟ ਕਰ ਲਿਆ ਫੈਬਰਿਕ ਦੇ ਉੱਪਰ, ਵਿੱਚ ਮੈਂ ਡਰਾ ਕਰਕੇ ਦੇਖਿਆ ਸੀ ਵੀ ਛੋਟਾ ਨੈਕ ਇਹਦੇ ਵਿੱਚ ਕਿੰਨਾ ਕੁ ਬਣੂਗਾ, ਤੇ ਉਹ ਆਪਾਂ ਦੱਸਦੇ। ਦੇਖੋ, ਬਾਰਾਂ ਇੰਚ ਚੌੜਾਈ ਹੈ ਜੀ, ਸਾਢੇ ਗਿਆਰਾਂ ਇਹਦੀ ਲੰਬਾਈ ਹੈ। ਤੇ ਹੁਣ ਆਪਾਂ ਜਿਹੜਾ ਵਿੱਚ ਛੋਟਾ ਨੈਕ ਬਣੂਗਾ ਉਹ ਤੁਸੀਂ ਦੇਖੋ, ਉਹ ਵੀ ਹੈ ਨਾ ਆ ਵਿੱਚ ਆਪਾਂ ਡਰਾ ਕੀਤਾ ਹੋਇਆ। ਇਹਦੀ ਲੰਬਾਈ ਚੌੜਾਈ ਵੀ ਤੁਹਾਨੂੰ ਦੱਸਦੇ ਕਿੰਨੀ ਹੋਊਗੀ। ਇਹਦੀ ਜਿਹੜੀ ਚੌੜਾਈ ਹੈਗੀ ਹੈ ਜੀ ਪੂਰੇ ਦੀ, ਉਹ ਦਸ ਇੰਚ ਹੋਊਗੀ ਤੇ ਲੰਬਾਈ ਇਹਦੀ ਅੱਠ ਇੰਚ ਹੋਊਗੀ ਜੀ। ਠੀਕ ਹੈ ਜੀ, ਉਹ ਜਿਵੇਂ ਬੁਕਰਮ ਦਾ ਨਹੀਂ ਹੁੰਦਾ, ਐਵੇਂ ਇੰਚ ਇੰਚ ਦਾ ਆਪਾਂ ਉਹ ਆਪਾਂ ਅੰਦਰ ਫੋਲਡ ਕਰਾਂਗੇ ਤਾਂ ਉਹ ਅੰਦਰਲੀ ਸਾਈਡ ਚਲਾ ਜਾਊਗਾ ਵਿੱਚ ਇੰਚ ਇੰਚ ਦਾ। ਇੱਕ ਆਪਾਂ ਦੋ ਪੱਟੀਆਂ ਲੈਣੀਆਂ ਨੇ। ਇਹ ਦੋ ਪੱਟੀਆਂ ਵੀ ਤੁਹਾਨੂੰ ਦੱਸਦੇ ਹਾਂ ਵੀ ਇਹਦੀ ਲੰਬਾਈ ਚੌੜਾਈ ਕਿੰਨੀ ਹੋਊਗੀ। ਇਸ ਤਰ੍ਹਾਂ ਜਿਹੜਾ ਆਪਣਾ ਤਿਆਰ ਨੈਕ ਬਣੂਗਾ ਨਾ, ਇਹ ਹੱਥ ਰੱਖਿਆ ਹੋਇਆ ਇੱਥੇ ਤੱਕ ਆਪਣਾ ਤਿਆਰ ਨੈਕ ਆ ਜਾਊਗਾ ਤੇ ਉਹਦੇ ਵਿੱਚ ਇਹ ਦੋ ਪੱਟੀਆਂ ਦਿਖਣਗੀਆਂ ਪ੍ਰਿੰਟਡ ਸ਼ਰਟ ਵਾਲੇ ਫੈਬਰਿਕ ਦੀਆਂ। ਤੇ ਇਹ ਜਿਵੇਂ ਆ ਆਪਣਾ ਤਿਆਰ ਨੈਕ ਹੈਗਾ, ਇਹਦੇ ਵਿੱਚ ਇਹ ਪੱਟੀਆਂ ਦਿਸਣਗੀਆਂ ਕਿੱਥੋਂ? ਸਿਰਫ ਇੰਚ ਇੰਚ ਦੀ ਚੌੜਾਈ ਪੱਟੀ ਹੀ ਦਿਖੂਗੀ ਆਪਾਂ ਨੂੰ, ਤੇ ਇੱਕ ਇੱਧਰਲੀ ਸਾਈਡ ਦਿਖੂਗੀ ਇਸ ਤਰ੍ਹਾਂ ਇੰਨੀ। ਤੇ ਆਪਾਂ ਜਿਹੜੀ ਇਹਦੀ ਪੱਟੀ ਸਾਰੀ ਲਈ ਹੈ, ਇੰਨੀ ਚੌੜਾਈ ਲਈ ਹੈ ਜਿੰਨੀ ਤੁਹਾਨੂੰ ਮੈਂ ਹੁਣ ਬਗਲ ਕੇ ਦੱਸਿਆ ਹੱਥ ਦੇ ਨਾਲ। ਤੇ ਠੀਕ ਹੈ ਜੀ, ਇੰਨੀ ਚੌੜਾਈ ਪੱਟੀ ਲੈ ਲਈ, ਪਰ ਇਦੋਂ ਹਾਫ ਹੀ ਦਿਖੂਗੀ। ਜਿੰਨਾ ਡਰਾ ਕਰਕੇ ਆਪਾਂ ਦੱਸ ਰਹੇ ਹਾਂ ਨਾ ਤੁਹਾਨੂੰ, ਉਹ ਉਨੀ ਹੀ ਦਿਸੂਗੀ। ਦੋ ਪੱਟੀਆਂ ਆਪਾਂ ਇਸ ਤਰ੍ਹਾਂ ਰੱਖ ਲਈਆਂ। ਉਹ ਜਿਹੜੇ ਦੋ ਪੱਟੀਆਂ ਲਈਆਂ ਨੇ ਨਾ, ਉਹ ਡਬਲ ਫੈਬਰਿਕ ਦੇ ਉੱਪਰ ਪੇਸਟ ਕਰਨੀਆਂ ਨੇ। ਖੁੱਲਾ ਪਾਸਾ ਕਿੱਧਰ ਮਰਜ਼ੀ ਰੱਖ ਸਕਦੇ ਹੋ ਤੁਸੀਂ, ਬਸ ਡਬਲ ਲੈ ਲਿਓ ਨੀਚੇ। ਤੇ ਹੁਣ ਆਪਾਂ ਜਿਹੜਾ ਇਹ ਵੱਡਾ ਪੀਸ ਲਿਆ ਹੋਇਆ ਸੀ ਪੇਸਟ ਪੇਪਰ ਦਾ, ਉਹਦੇ ਉੱਪਰ ਆਪਾਂ ਛੋਟਾ ਨੈਕ ਹੈ ਜਿਹੜਾ ਉਹ ਕੱਢ ਲਾਂਗੇ। ਜਿਵੇਂ ਨਾਰਮਲ ਸ਼ਰਟ ਦੇ ਉੱਪਰ ਆਪਾਂ ਨੈਕ ਬਣਾ ਲੈਂਦੇ ਆ ਰਾਊਂਡ ਸ਼ੇਪ, ਐਵੇਂ ਹੀ ਬਣੂਗਾ ਜੀ। ਤੁਸੀਂ ਨੀਚੇ ਵਾਲੀ ਮੰਨ ਕੇ ਚੱਲੋ ਆਪਣੀ ਸ਼ਰਟ ਹੈ, ਇਸ ਤਰ੍ਹਾਂ ਆਪਾਂ ਜਿਹੜਾ ਹੈ ਨਾ ਨੈਕ ਬਣਾ ਲਾਂਗੇ ਸਾਰੇ। ਜਿਹੜੀ ਆ ਪੱਕੀ ਸੀਨ ਲਾ ਲਈਏ, ਹੁਣ ਆਪਾਂ ਇਹਨੂੰ ਵਿੱਚੋਂ ਕੱਟ ਕਰ ਲਵਾਂਗੇ। ਕੱਟ ਕਰਨ ਤੋਂ ਬਾਅਦ ਜਿਹੜਾ ਇਹ ਆਪਣਾ ਛੋਟਾ ਆਹ ਆ ਗਿਆ ਸੀਗਾ ਨੈਕ ਵਾਲਾ ਪੇਸਟ ਪੇਪਰ, ਉਹ ਆਪਾਂ ਪੁੱਠੀ ਸਾਈਡ ਹੈ ਜਿਹੜਾ ਫੋਲਡ ਕਰ ਲਾਂਗੇ। ਫੋਲਡ ਕਰਨ ਤੋਂ ਬਾਅਦ ਐਵੇਂ ਦੀ ਲੁੱਕ ਆ ਰਹੀ ਹੈ ਜੀ। ਤੇ ਇੱਕ ਆਪਾਂ ਨੇ ਪੱਟੀ ਲਈ ਆ, ਪੱਟੀ ਨੂੰ ਆਪਾਂ ਦੋਨੇ ਸਾਈਡ ਲੇੜ ਲਿਆ ਤੇ ਦੇਖ ਸਕਦੇ ਹੋ ਤੁਸੀਂ, ਪੈਨ ਨਾਲ ਮੈਂ ਨਿਸ਼ਾਨੀ ਲਾਈ ਹੈ ਜੀ, ਸੈਂਟਰ ਬਣਾਇਆ ਤੇ ਇਸ ਉੱਪਰ ਵੀ ਆਪਾਂ ਪੈਨ ਨਾਲ ਨਿਸ਼ਾਨੀ ਲਾ ਕੇ ਸੈਂਟਰ ਬਣਾ ਲਵਾਂਗੇ। ਇਹਦੇ ਉੱਪਰ ਆਪਾਂ ਲਾਉਣੇ ਆ ਜੀ ਪੱਟੀ। ਪੱਟੀ ਆਪਾਂ ਪਹਿਲੀ ਹੈ ਜਿਹੜੀ ਸਾਈਡਾਂ ਤੋਂ ਫੋਲਡ ਕਰ ਲਈ ਸੀ, ਕਿਉਂਕਿ ਬਾਅਦ 'ਚ ਆਸਾਨੀ ਨਾਲ ਜਿਹੜੇ ਹੈ ਅੰਦਰਲੀ ਸਾਈਡ ਮੁੜ ਜਾਂਦੀ ਹੈ। ਹੁਣ ਆਪਾਂ ਕੀ ਕਰਨਾ, ਜਿਹੜੀ ਆਪਣੇ ਸੈਂਟਰ 'ਚ ਨਿਸ਼ਾਨੀ ਲੱਗੀ ਸੀ ਉਹਦੇ ਉੱਪਰ ਉੱਪਰ ਆਪਾਂ ਨੇ ਕੱਚੀ ਸੀਨ ਲਾਉਣੀ ਹੈ ਜੀ। ਉਹ ਆਪਾਂ ਸੈਂਟਰ ਲੈ ਰਹੇ ਹਾਂ ਹਲੇ। ਕੱਚੀ ਸੀਨ ਨਾਲ ਵਧੀਆ ਸੈਂਟਰ ਲਿਆ ਜਾਂਦਾ ਜੀ। ਦੇਖੋ ਤੁਸੀਂ, ਇਹ ਕਾ ਧਿਆਨ ਨਾਲ ਕਰਿਓ ਤੁਸੀਂ। ਇੱਥੋਂ ਸੈਂਟਰ ਲੈਣ ਤੋਂ ਬਾਅਦ ਇੱਕ ਉਧਰਲੀ ਸਾਈਡ ਤੇ ਇੱਕ ਇਧਰਲੀ ਸਾਈਡ, ਦੋਨੇ ਪਾਸੇ ਪੱਕੀ ਸੀਨ ਲੱਗੂਗੀ, ਠੀਕ ਹੈ ਜੀ। ਉਧਰ ਵੀ ਆਪਾਂ ਨੇ ਲਾ ਲਈ ਤੇ ਹੁਣ ਇੱਕ ਦੂਜੀ ਸਾਈਡ ਲਾ ਰਹੇ ਹਾਂ। ਤੇ ਹੁਣ ਦੋਵੇਂ ਲਾ ਕੇ ਹੁਣ ਜਿਹੜੀ ਕੱਚੀ ਸੀਨ ਸੀ, ਜਿੱਥੇ ਆਪਣੀ ਪੈਨ ਵਾਲੀ ਨਿਸ਼ਾਨੀ ਸੀ, ਉੱਥੋਂ ਆਪਾਂ ਕੱਟ ਲਾਂਗੇ। ਦੋ ਸੀਨਾਂ ਸਾਈਡਾਂ ਵਾਲੀਆਂ ਰਹਿ ਜਾਣਗੀਆਂ, ਸੈਂਟਰ ਵਾਲੀ ਤੋਂ ਆਪਾਂ ਕੱਟ ਲਾਂਗੇ, ਦੋਨੇ ਪੀਸ ਅਲੱਗ-ਅਲੱਗ ਕਰ ਲਾਂਗੇ। ਇਹ ਆਪਾਂ ਅਲੱਗ-ਅਲੱਗ ਤਾਂ ਕਰ ਲਿਆ ਕਰ ਰਹੇ ਹਾਂ ਜੀ, ਇਹਦੇ ਵਿੱਚ ਨਾ ਆਪਾਂ ਪੋਟਲੀ ਬਟਨ ਐਡ ਕਰਨੇ ਆ। ਦੇਖੋ, ਇਹ ਤਾਂ ਅੰਦਰ ਫੋਲਡ ਹੋ ਜੂ। ਹੁਣ ਆਪਾਂ ਤਿੰਨ ਪੋਟਲੀ ਬਟਨ ਜਿਹੜੇ ਤਿਆਰ ਕਰਨੇ ਨੇ। ਹੁਣ ਇਹ ਆ ਦੇਖੋ ਤੁਸੀਂ, ਐਵੇਂ ਜਿਹੜੇ ਤਿਆਰ ਹੋ ਗਿਆ। ਇੱਥੇ ਆਪਾਂ ਇਹਦੇ ਵਿੱਚ ਨੇ ਜਿਹੜੇ ਪੋਟਲੀ ਬਟਨ ਲਾਵਾਂਗੇ। ਉੱਪਰ ਛੋਟਾ ਜਿਹਾ ਜਿਹੜਾ ਵੀ ਸ਼ੇਪ ਕੱਟ ਵੀ ਰੱਖਾਂਗੇ ਆਪਾਂ, ਕੱਟ ਨਹੀਂ ਕਹਿ ਸਕਦੇ, ਸੀਨ ਨਹੀਂ ਲਾਵਾਂਗੇ, ਉਹ ਆਪੇ ਜਿਹੜਾ ਕੱਟ ਆ ਜਾਊਗਾ। ਇਹ ਦੇਖੋ, ਤਿੰਨ ਬਟਨ ਆਪਾਂ ਕੀਤੇ ਨੇ। ਉੱਪਰਲੇ ਮਹਿਰੂਨ ਬਟਨ ਤੋਂ ਹੀ ਸਟਾਰਟ ਕਰਾਂਗੇ, ਉੱਪਰ ਉਹ ਜਿਹੜੀ ਉਹ ਹੈ ਸਾਰਾ ਬੰਦ ਨਹੀਂ ਕਰਾਂਗੇ ਆਪਾਂ। ਤਿੰਨ ਬਟਨ ਲਾ ਲਏ ਪੂਰੀ ਚੰਗੀ ਤਰ੍ਹਾਂ। ਤੁਸੀਂ ਸਿੰਗਲ ਪੈਰ ਨਾਲ ਵੀ ਜਿਹੜੇ ਬਟਨ ਲਾਉਂਗੇ ਤਾਂ ਸੌਖੇ ਲੱਗ ਜਾਣਗੇ। ਇਹ ਦੇਖੋ ਤੁਸੀਂ, ਹੁਣ ਆਪਾਂ ਸੈਂਟਰ ਤੋਂ ਹੀ, ਉੱਪਰਲੇ ਬਟਨ ਤੋਂ ਹੀ ਸਿਲਾਈ ਹੈ ਜਿਹੜੀ ਸ਼ੁਰੂ ਕੀਤੀ ਸੀ। ਉੱਪਰ ਆਪਣਾ ਜਿਹੜਾ ਵੀ ਕੱਟ ਕੱਟ ਵਾਂਗੂ ਆ ਜਾਊਗਾ, ਉਹ ਸ਼ੋ ਹੋਊਗਾ। ਇਹ ਦੇਖੋ ਤੁਸੀਂ, ਇਸ ਤਰ੍ਹਾਂ ਉੱਪਰੋਂ ਆਪਾਂ ਨੇ ਛੱਡਤਾ, ਨੀਚੋਂ ਆਪਾਂ ਨੇ ਮਿਲਾ ਲਿਆ, ਠੀਕ ਹੈ ਜੀ। ਬਹੁਤ ਆਸਾਨ ਜਿਹਾ ਜਿਹੜਾ ਤੁਹਾਨੂੰ ਦੱਸ ਰਿਹਾ ਸਾਰਾ। ਜਿਹੜੀਆਂ ਆਪਾਂ ਦੋ ਪੱਟੀਆਂ ਲਈਆਂ ਸੀ ਜੀ, ਉਹ ਆਪਾਂ ਨੇ ਸੀਨ ਲਾ ਲਈ। ਸੀਨ ਲਾਈ ਕਿੱਥੇ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ। ਜਿਹੜੇ ਇਹਦੇ ਅੰਦਰਲੇ ਪਾਸੇ ਉੱਪਰੋਂ ਫੈਬਰਿਕ ਤੋਂ ਲਿਆ ਕੇ ਅੰਦਰ ਨੀਚੇ ਫੈਬਰਿਕ ਤੱਕ ਇੱਧਰ ਇੱਧਰ ਸੀਨ ਲੱਗੂਗੀ ਜੀ। ਹੁਣ ਸੀਨ ਲਾਉਣ ਤੋਂ ਬਾਅਦ ਆਪਾਂ ਇਹਨੂੰ ਕੱਟ ਲਵਾਂਗੇ ਇਸ ਤਰ੍ਹਾਂ। ਦੇਖੋ ਤੁਸੀਂ, ਮੈਂ ਵੀ ਪਹਿਲਾਂ ਸੋਚੀ ਗਈ ਵੀ ਕਿਹੜਾ ਕੱਪੜਾ ਕਿਵੇਂ ਪਹਿਲਾਂ ਕੀ ਬਣਾਉਣਾ ਕੀ ਨਹੀਂ। ਤੁਹਾਡੇ ਸਾਹਮਣੇ ਤਾਂ ਵੀਡੀਓ ਹੈ ਜੀ, ਤੁਹਾਨੂੰ ਤਾਂ ਬਹੁਤ ਸੌਖਾ ਹੋ ਜਾਊਗਾ ਬਣਾਉਣਾ। ਇਸ ਤਰ੍ਹਾਂ ਵੀ ਕੱਟ ਲਾ ਕੇ ਇਹਦੇ ਨਾਲ ਸੌਖਾ ਹੋ ਜਾਂਦਾ ਜੀ ਫੋਲਡ ਕਰਨਾ। ਹਾਂਜੀ, ਜਿਹੜੇ ਜਿਹੜੇ ਵੀਡੀਓ ਦੇਖ ਰਹੇ ਨੇ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇ ਤੁਹਾਨੂੰ ਸਾਡੀਆਂ ਵੀਡੀਓ ਹੈਲਪਫੁਲ ਲੱਗਦੀਆਂ ਨੇ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇਸ ਨੂੰ ਆਪਾਂ ਜਿਹੜਾ ਸਿੱਧਾ ਕਰ ਲਿਆ, ਦੋਨੇ ਪੱਟੀਆਂ ਨੂੰ ਸਿੱਧਾ ਕਰ ਲਾਂਗੇ ਹੁਣ ਆਪਾਂ। ਤੇ ਇਸ ਵੀਡੀਓ ਜੋ ਵੀ ਹੈ ਨਾ ਨਵੇਂ ਵਿਊਅਰਸ ਸਾਡੀ ਵੀਡੀਓ ਦੇਖ ਰਹੇ ਨੇ, ਉਹ ਸਾਡੇ ਤੋਂ ਜਿਵੇਂ ਹੈ ਨਾ ਸਟਿਚਿੰਗ ਦਾ ਕੰਮ ਵੀ ਕਰਵਾ ਸਕਦੇ ਨੇ। ਬਾਕੀ hand work, machine work, ਆਰੀ ਵਰਕ, ਸਟਿਚਿੰਗ, ਪੇਂਟਿੰਗ ਸਭ ਕੁਝ ਜਿਹੜਾ ਤੁਹਾਨੂੰ ਹੈ ਨਾ ਸਾਡੀ ਬੁਟੀਕ ਤੋਂ ਸਾਰਾ ਕੰਮ ਮਿਲੂਗਾ। ਹਰ ਤਰ੍ਹਾਂ ਦਾ ਸੂਟ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ। ਹੁਣ ਆਪਾਂ ਪੱਕੀ ਸੀਨ ਲਾ ਲਈ ਜੀ ਉੱਪਰ, ਉਹਨੂੰ ਦੱਬ ਲਿਆ ਸੀ ਸੀਨ ਨੂੰ। ਹੁਣ ਜਿਹੜਾ ਆਪਾਂ ਇਹ ਤਿਆਰ ਕੀਤਾ ਸੀ ਹੁਣ ਇਹਦੇ ਉੱਪਰ ਦੇਖੋ ਤੁਸੀਂ, ਇੱਥੇ ਆਪਾਂ ਨੀਚੇ ਸੈਂਟਰ ਬਣਾ ਲਿਓ ਤੁਸੀਂ ਵੀ ਕਿੱਥੇ ਜੇ ਸਹੀ ਰਹਿੰਦਾ। ਜਿੱਥੇ ਵੀ ਇਹ ਸਹੀ ਰਿਹਾ ਉੱਥੇ ਤੁਸੀਂ ਹੁਣ ਸੀਨ ਲਾ ਕੇ ਜੋੜ ਲਓਗੇ। ਤੁਸੀਂ ਇਹਨੂੰ, ਇਹ ਦੋਨੇ ਪੱਟੀਆਂ ਨੂੰ ਇਹ ਡਿਜ਼ਾਈਨ ਦੇ ਨਾਲ ਜਿਹੜਾ ਐਡ ਕਰ ਲਓਗੇ। ਠੀਕ ਹੈ ਜੀ, ਧਿਆਨ ਨਾਲ ਕਰਿਓ ਜੀ, ਵਿੰਗਾ ਟੇਢਾ ਨਾ ਹੋ ਜੇ ਇੱਥੋਂ। ਸਫਾਈ ਦੇ ਨਾਲ ਹੌਲੀ ਹੌਲੀ ਕੰਮ ਕਰਿਓ, ਪੂਰਾ ਵਧੀਆ ਸਫਾਈ ਨਾਲ ਕੰਮ ਹੋਊਗਾ ਜੀ ਸਾਰਾ। ਹਾਂਜੀ, ਇਹ ਜੋੜਨ ਤੋਂ ਬਾਅਦ ਪੱਕੀ ਸੀਨ ਲਾ ਲਈ ਆਪਾਂ, ਦੋਨੇ ਪਾਸੇ ਲਾ ਲਵਾਂਗੇ। ਤੇ ਉਸ ਤੋਂ ਬਾਅਦ ਜਿਹੜੀ ਆਪਣਾ ਸ਼ਰਟ ਦਾ ਫੈਬਰਿਕ ਸੀ ਉਹਨੂੰ ਵੀ ਆਪਣੀ ਜਿਹੜੀ ਤਿਆਰ ਗਲੇ ਦੀ ਸ਼ੇਪ ਹੋਊਗੀ ਉਸ ਅਕੋਰਡਿੰਗ ਉਹਨੂੰ ਕੱਟ ਲੈਣਾ। ਤੇ ਆਪਾਂ ਨੀਚੇ ਨੀਚੇ ਦੇਖੋ ਆਪਣਾ ਜਿਹੜਾ ਸ਼ਰਟ ਦਾ ਫੈਬਰਿਕ ਹੈ ਉਹ ਵੀ ਆਪਣਾ ਐਡ ਹੁੰਦਾ ਜਾ ਰਿਹਾ ਤੇ ਆਪਾਂ ਨੇ ਸੀਨ ਵੀ ਪੱਕੀ ਕਰ ਲਈ। ਠੀਕ ਹੈ ਜੀ, ਇਹ ਬਣ ਗਿਆ ਜੀ ਆਪਣਾ ਨੈਕ ਡਿਜ਼ਾਈਨ। ਇਹ 'ਚ ਆਪਾਂ ਲੇਸ ਵੀ ਐਡ ਕਰਾਂਗੇ, ਲੇਸ ਨਾਲ ਫੁੱਲ ਫਿਨਿਸ਼ਿੰਗ ਆ ਜੂਗੀ ਜੀ, ਬਹੁਤ ਪਿਆਰਾ ਲੱਗੂਗਾ ਲੇਸ ਨਾਲ। ਸਾਈਡਾਂ ਤੇ ਆਪਾਂ ਇਸ ਤਰ੍ਹਾਂ ਜਿਹੜੀ ਹੈ ਲੇਸ ਲਾ ਲਵਾਂਗੇ, ਤੁਹਾਨੂੰ ਇਸ ਇੱਕ ਵਾਰ ਦੱਸ ਦਿੰਨੇ ਆ। ਇਸ ਤਰ੍ਹਾਂ ਕੋਈ ਵੀ ਲੇਸ ਤੁਸੀਂ ਐਡ ਕਰ ਸਕਦੇ ਹੋ ਆਪਣੇ ਫੈਬਰਿਕ ਦੇ ਨਾਲ ਮਿਲਦੀ ਜੁਲਦੀ। ਇਹ ਦੇਖੋ ਤੁਸੀਂ, ਪੂਰਾ ਜਿਹੜਾ ਨੈਕ ਡਿਜ਼ਾਈਨ ਆ ਉਹ ਆਪਣਾ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ ਜੀ। ਬਾਕੀ ਹੈ ਨਾ ਬਾਹਾਂ ਤੇ ਘੇਰੇ ਤੇ ਆਪਾਂ ਸਿਰਫ ਪੱਟੀ ਐਡ ਕੀਤੀ ਹੈ, ਜ਼ਿਆਦਾ ਨਹੀਂ ਕੀਤਾ। ਨੈਕ ਡਿਜ਼ਾਈਨ ਬਹੁਤ ਹੀ ਸੋਹਣਾ ਜਿਹਾ ਬਣ ਕੇ ਰੈਡੀ ਹੋਇਆ। ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਹਨਾ ਤੁਸੀਂ ਸਾਨੂੰ ਮੈਸੇਜ ਵੀ ਕਰਿਆ ਕਰੋ, ਕੋਈ ਹੋਰ ਡਿਜ਼ਾਈਨ ਚਾਹੀਦੇ ਨੇ ਉਹ ਵੀ ਅਸੀਂ ਤੁਹਾਡੇ ਲਈ ਲੈ ਕੇ ਆਵਾਂਗੇ। ਕੋਈ ਕਟਿੰਗ ਸਟਿਚਿੰਗ ਲਈ ਕੋਈ ਵੀ ਇਹਨਾਂ ਨਾਲ ਰਿਲੇਟਡ ਕੋਈ ਵੀ ਵੀਡੀਓ ਚਾਹੀਦੀ ਹੈ, ਤੁਸੀਂ ਸਾਨੂੰ ਮੈਸੇਜ ਜਾਂ ਕਮੈਂਟ ਕਰ ਸਕਦੇ ਹੋ। ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਜਿਹੜਾ ਅੱਜ ਦਾ ਨੈਕ ਡਿਜ਼ਾਈਨ ਹੈ ਬਹੁਤ ਪਸੰਦ ਆਇਆ ਹੋਣਾ। ਇਹਨੂੰ ਤੁਸੀਂ ਪਲੇਨ ਸਟੱਫ ਤੇ ਵੀ ਰੈਡੀ ਕਰਾ ਸਕਦੇ ਹੋ, ਕੰਟਰਾਸਟ ਪੈਚ ਲਾ ਕੇ ਵੀ ਬਣਾ ਸਕਦੇ ਹੋ, ਕਿਸੇ ਪ੍ਰਿੰਟ ਤੇ ਵੀ ਬਣਾ ਸਕਦੇ ਹੋ। ਇੱਕ ਵਾਰ ਸਾਰੇ ਨੈਕ ਡਿਜ਼ਾਈਨ ਜ਼ਰੂਰ ਟਰਾਈ ਕਰਿਓ ਜੀ, ਬਹੁਤ ਆਸਾਨ ਢੰਗ ਨਾਲ ਬਣ ਜਾਊਗਾ। ਓਕੇ ਜੀ।